ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਓ, ਕੱਲ੍ਹ ਆਪਾਂ ਗੱਲ ਕੀਤੀ ਸੀਗੀ ਸਰਸਾ ਨਦੀ ਉੱਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਵਿਛੋੜੇ ਦੀ ਗੱਲ ਕੀਤੀ, ਜਿਹੜਾ ਕਿ ਗੁਰੂ ਜੀ ਦੇ ਤਿੰਨ ਭਾਗਾਂ ਵਿੱਚ ਪਰਿਵਾਰ ਵੰਡਿਆ ਗਿਆ ਸੀ। ਇੱਕ ਪਾਸੇ ਦਾ ਗੁਰੂ ਗੋਬਿੰਦ ਸਿੰਘ ਦੇ ਨਾਲ ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘਾਂ ਸਮੇਤ ਗੁਰੂ ਜੀ ਚਮਕੌਰ ਦੀ ਗੜੀ ਵੱਲ ਨੂੰ ਚਾਲੇ ਪਾਤੇ। ਦੂਜੇ ਪਾਸੇ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਗੰਗੂ ਬ੍ਰਾਹਮਣ ਨਾਲ ਉਹਨਾਂ ਦੇ ਪਿੰਡ ਵੱਲ ਨੂੰ ਚਾਲੇ ਪਾਤੇ ਤੇ ਉਹ ਜੰਗਲਾਂ ਬੇਲਾਂ ਵਿੱਚ ਹੁੰਦੇ ਹੋਏ ਗੰਗੂ ਬ੍ਰਾਹਮਣ ਜੰਗਲ ਜਾ ਰਹੇ ਨੇ। ਤੇ ਦੂਜੇ ਪਾਸੇ ਤੀਜੇ ਪਾਸੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਭਾਈ ਮਨੀ ਸਿੰਘ ਜੀ ਨਾਲ ਵਿਛੜ ਕੇ ਗੁਰੂ ਜੀ ਤੋਂ ਅਲੱਗ ਹੋ ਗਏ। ਤਾਂ ਗੁਰੂ ਜੀ ਇਸ ਤਰ੍ਹਾਂ ਗੁਰੂ ਜੀ ਦਾ ਪਰਿਵਾਰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਤੇ ਜਿਹੜੇ ਗੁਰੂ ਜੀ ਦੇ ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਤੇ ਗੁ- ਚਾਲੀ ਸਿੰਘਾਂ ਸਮੇਤ ਗੁਰੂ ਜੀ ਕੱ- ਚਮਕੌਰ ਸਾਹਿਬ ਦੀ ਕੱਚੀ ਗੜੀ ਵਿੱਚ ਪਹੁੰਚ ਗਏ। ਕੱਚੀ ਗੜੀ ਵਿੱਚ ਪਹੁੰਚ ਕੇ ਗੁਰੂ ਜੀ ਨੇ ਗੜੀ ਦੀ ਘੇਰਾਬੰਦੀ ਕੀਤੀ, ਕਿਲ੍ਹੇਬੰਦੀ ਕੀਤੀ, ਜਿਹਦੇ ਵਿੱਚ ਸਿੰਘਾਂ ਨੇ ਮੋਰਚੇ ਬਣਾਏ। ਇਸ ਤਰ੍ਹਾਂ ਕਰਦੇ ਕਰਦੇ ਸ਼ਾਮ ਤੱਕ ਆ ਕੇ ਮੁਗਲ ਫੌਜਾਂ ਨੇ, ਦਸ ਲੱਖ ਦੀ ਫੌਜ ਨੇ ਗੁਰੂ ਜੀ ਨੂੰ ਕੱਚੀ ਗੜੀ ਵਿੱਚ ਸਿੰਘਾਂ ਸਮੇਤ ਘੇਰਾ ਪਾ ਲਿਆ। ਤਾਂ ਗੁਰੂ ਜੀ ਨੇ ਕੱਚੀ ਗੜੀ ਦੇ ਵਿੱਚੋਂ ਬੈਠ ਕੇ ਮੁਗਲਾਂ ਦਾ ਸਾਹਮਣਾ ਕਰਨ ਦਾ ਫੈਸਲਾ ਕੀਤਾ। ਤਾਂ ਗੁਰੂ ਜੀ ਨੇ ਪੰਜ ਪੰਜ ਜੱਥੇ ਸਿੰਘਾਂ ਦੇ ਬਣਾ ਕੇ ਜੰਗ ਵਿੱਚ ਭੇਜਣੇ ਸ਼ੁਰੂ ਕਰ ਦਿੱਤੇ। ਸਿੰਘ ਜਾਂਦੇ ਤੇ ਦੁਸ਼ਮਣ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਖੁਦ ਸ਼ਹੀਦੀਆਂ ਦੇ ਜਾਮ ਪੀ ਜਾਂਦੇ। ਇਸੇ ਤਰ੍ਹਾਂ ਹੀ ਗੁਰੂ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਤਿਆਰ ਬਰ ਤਿਆਰ ਕਰਕੇ ਆਪਣਾ ਆਸ਼ੀਰਵਾਦ ਦੇ ਕੇ ਜੰਗ ਨੂੰ ਪੰਜ ਸਿੰਘਾਂ ਸਮੇਤ ਤੋਰਿਆ। ਤਾਂ ਸਾਹਿਬਜ਼ਾਦਾ ਅਜੀਤ ਸਿੰਘ ਨੇ ਜੰਗ ਦੇ ਵਿੱਚ ਜਾ ਕੇ ਉਹ ਆਹੂ ਲਾਏ ਤਾਂ ਗੁਰੂ ਜੀ ਦਾ ਸੀਨਾ ਦੇਖ ਕੇ ਗਦ-ਗਦ ਹੋ ਉੱਠਿਆ। ਤਾਂ ਗੁਰੂ ਜੀ ਬਹੁਤ ਖੁਸ਼ ਹੋਏ ਆਪਣੇ ਪੁੱਤਰ ਨੂੰ ਜੰਗ ਵਿੱਚ ਲੜਦੇ ਹੋਏ ਦੇਖ ਕੇ। ਤਾਂ ਜੰਗ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਨੇ ਸੈਂਕੜੇ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਕੇ ਅੰਤ ਨੂੰ ਆਪ ਸ਼ਹੀਦੀ ਜਾਮ ਪੀ ਲਿਆ। ਤਾਂ ਦੱਸਿਆ ਜਾਂਦਾ ਕਿ ਗੁਰੂ ਬਾ- ਬਾਬਾ ਜੀ ਦੇ ਸਰੀਰ ਦੇ ਉੱਪਰ ਲਗਭਗ ਤਿੰਨ ਸੌ ਬਾਨਵੇਂ ਜ਼ਖਮ ਸੀ, ਜੋ ਕਿ ਅੱਜ ਕੱਲ੍ਹ ਅੱਜ ਤੱਕ ਦੇ ਸਭ ਤੋਂ ਕਿਸੇ ਵੀ ਯੋਧੇ ਦੇ ਸਰੀਰ ਉੱਪਰ ਜਿੰਨੇ ਜ਼ਖਮ, ਸਭ ਤੋਂ ਵੱਡਾ ਇਤਿਹਾਸ ਹੈਗਾ ਇਸ ਗੱਲ ਦਾ। ਇਸ ਤਰ੍ਹਾਂ ਦੂਜੇ ਸਿੰਘਾਂ ਨੇ ਹੋਰ ਸਿੰਘਾਂ ਨੇ ਜੱਥੇ ਭੇਜੇ ਤੇ ਇਸੇ ਤਰ੍ਹਾਂ ਬਾਬਾ ਜ- ਜੁਝਾਰ ਸਿੰਘ ਜੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਹੱਥੀਂ ਤਿਆਰ ਕੀਤਾ ਤੇ ਉਹਨੂੰ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਜੰਗ ਜ- ਦੇ ਲੜਨ ਵਾਸਤੇ ਭੇਜਿਆ। ਤਾਂ ਬਾਬਾ ਜੁਝਾਰ ਸਿੰਘ ਜੀ ਨੇ ਆਪਣੇ ਪੂਰੇ ਜਾਹੋ ਜਲਾਲ ਦੇ ਨਾਲ ਜੰਗ ਦੇ ਵਿੱਚ ਜਾ ਕੇ ਦੁਸ਼ਮਣਾਂ ਨੂੰ ਲਲਕਾਰਿਆ ਤੇ ਮ- ਦੁਸ਼ਮਣ ਨੂੰ ਹਜ਼ਾਰਾਂ ਮੌ- ਸੈਂਕੜੇ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰਿਆ ਅਤੇ ਲੜਦੇ ਹੋਏ ਆਪ ਸ਼ਹੀਦੀ ਜਾਮ ਪੀ ਗਏ। ਇਸ ਤਰ੍ਹਾਂ ਗੁਰੂ ਜੀ ਨੇ ਛਤਰ ਛਾਇਆ ਹੇਠ ਵੱਡੇ ਸਾਹਿਬਜ਼ਾਦੇ ਨੇ ਗੁਰੂ ਜੀ ਦੇ ਸਾਹਮਣੇ ਜੰਗ ਦੇ ਵਿੱਚ ਲੜਦੇ ਸ਼ਹੀਦੀ ਹੋਏ ਤਾਂ ਗੁਰੂ ਜੀ ਨੇ ਉੱਚੀ ਉੱਚੀ ਜੈਕਾਰੇ ਲਾਏ ਤਾਂ ਕਿ ਉਹ ਇਹ ਦੱਸ ਸਕਣ ਕਿ ਗੁਰੂ ਜੀ ਨੇ ਜੋ ਜੰਗ ਦੇ ਵਿੱਚ ਹੋਰ ਸਿੰਘਾਂ ਸ਼ਹੀਦ ਹੋਣ ਵੇਲੇ ਜੈਕਾਰੇ ਲਾਏ ਤਾਂ ਉਹਨਾਂ ਨੇ ਆਪਣੇ ਪੁੱਤਰਾਂ ਸ਼ਹੀਦ ਹੋਣ ਵੇਲੇ ਜੈਕਾਰੇ ਲਾਏ, ਤਾਂ ਕਿ ਇੱਕ ਜਰਨੈਲ ਜੋ ਕਿ ਆਪਣੇ ਸਿੰਘ ਸੂਰਮਿਆਂ ਨੂੰ ਸ਼ਹੀਦ ਹੁੰਦੇ ਵੇਖ ਕੇ ਆਪਣੇ ਜਾਹੋ ਜਲਾਲ ਦੇ ਵਿੱਚ ਆ ਕੇ ਉਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਉਤਸ਼ਾਹ ਦੇ ਸਕੇ ਦੂਜੇ ਸਿੰਘਾਂ ਨੂੰ। ਇਸ ਤਰ੍ਹਾਂ ਗੁਰੂ ਜੀ ਨੇ ਉਹ ਯੁੱਧ ਦੇ ਵਿੱਚ ਆਪਣੇ ਦੋਹੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਕੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਕੀਤਾ, ਕਿਹਾ ਕਿ ਆਪਣੇ ਆਪ ਜਿਹੜਾ ਗੁਰੂ ਜੀ ਦੇ ਸਿਰ ਪ੍ਰਮਾਤਮਾ ਨੇ ਧਰਤੀ ਉੱਪਰ ਭੇਜ ਕੇ ਉਹਨਾਂ ਨੂੰ ਕਰਜ਼ਾ ਦਿੱਤਾ ਸੀ, ਉਹਨਾਂ ਨੇ ਕਰਜ਼ੇ ਦੇ ਪਹਿਲੀਆਂ ਦੋ ਕਿਸ਼ਤਾਂ ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਵਿੱਚ ਮੋੜੀਆਂ। ਅਸੀਂ ਉਹ ਸ਼ਹੀਦੀ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਪ੍ਰਤੀ ਸਮਰਪਿਤ ਹੋ ਕੇ ਅੱਜ ਫਿਰ ਅਸੀਂ ਵਾਹਿਗੁਰੂ ਨਾਮ ਸਿਮਰਨ ਜਾਪ ਕਰਾਂਗੇ। ਚਲੋ ਜੀ, ਸਾਰਾ ਪਰਿਵਾਰ ਮਿਲ ਕੇ ਵਾਹਿਗੁਰੂ ਨਾਮ ਸਿਮਰਨ ਕਰਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।